Punjab 'ਚ ਵੱਧ ਰਹੇ ਅਪਰਾਧਾਂ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਨਾਕੇ ਲਗਾ ਕੇ ਸਖਤੀ ਦਿਖਾਈ ਜਾ ਰਹੀ ਹੈ, ਜਿਸ ਦੇ ਚਲਦਿਆਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਪੁਲਿਸ ਨੇ ਵਿਅਕਤੀਆਂ ਨੂੰ ਤਿੰਨ ਹਥਿਆਰਾਂ ਸਮੇਤ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ।
ਜਿੱਦਾਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਅਹ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇੱਕ ਮੁਹਿੰਮ ਚੱਲ ਰਹੀ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਸਾਹਿਬ ਮਨਿੰਦਰ ਸਿੰਘ ਦੀਆਂ ਹਦਾਇਤਾਂ ਦੇ ਉੱਤੇ ਅ, ਅਟਾਰੀ ਸਬ ਡਿਵੀਜ਼ਨ ਦੇ ਵਿੱਚ ਐਸਐਚਓ ਘਰਿੰਡਾ ਨੇ ਬੜਾ ਵਧੀਆ ਕੰਮ ਕੀਤਾ ਤੇ ਜਲੰਧਰ, ਸੌਰੀ, amritsar police ਦਿਹਾਤੀ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਹਦੇ ਤਹਿਤ ਇਹ ਦੋ ਪਰਚੇ ਦਰਜ ਹੋਏ ਆ ਔਰ ਇਹਦੇ ਵਿੱਚ ਪਹਿਲਾ ਪਰਚਾ ਜਿਹੜਾ ਹੈਗਾ ਉਹ ਘਰਿੰਡੇ ਥਾਣੇ ਦਾ ਹੈ ਦਰਜ ਕੀਤਾ ਗਿਆ, ਜਿਹਦੇ ਵਿੱਚ ਅਸੀਂ ਟੋਟਲ ਜਿਹੜੇ ਹੈਗੇ ਆ ਇਹ ਦੋ ਪਿਸਟਲ ਤੀਹ ਬੋਰ ਦੇ ਤੇ ਇੱਕ ਨੌਂ ਐਮਐਮ ਗਲੌਕ ਪਿਸਟਲ ਜਿਹੜਾ ਇਹ ਇਹ ਰਿਕਵਰ ਕੀਤਾ, ਤਿੰਨ ਮੋਬਾਈਲ, ਇੱਕ ਮੋਟਰਸਾਈਕਲ ਤੇ ਇੱਕ ਮੋਪੜ ਜਿਹੜੀ ਹੈ ਤੇ ਚਾਰ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਹੈਗੇ ਆ। ਤੇ ਜਿਹਦੇ ਤਹਿਤ ਜਿਹੜੇ ਦੋਸ਼ੀ ਤੁਹਾਨੂੰ ਦੱਸਣਾ ਚਾਹੂੰਗਾ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਇਕਵੰਜਾ ਮਿਤੀ ਗਿਆਰਾਂ ਤਿੰਨ ਪੱਚੀ ਜੁਰਮ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਤਹਿਤ ਦਰਜ ਕੀਤਾ ਗਿਆ। ਔਰ ਇਹਨਾਂ ਦੋਸ਼ੀਆਂ ਦੇ ਜਿਹੜੇ ਨਾਂ ਹੈਗੇ ਆ, ਇਹ ਹੈਗੇ ਆ ਕਰਨ ਸਿੰਘ ਪੁੱਤਰ ਤਰਸੇਮ ਸਿੰਘ, ਸਤਨਾਮ ਸਿੰਘ ਉਰਫ ਸੋਨੂ ਅਤੇ ਗੁਲਜ਼ਾਰ ਸਿੰਘ ਤੇ ਰਾਹੁਲ ਉਰਫ ਗੁੱਜਰ। ਇਹਨਾਂ ਜਿਹੜਾ ਹੈ ਸਾਰਿਆਂ ਕੋਲੋਂ ਜਿਹੜੇ ਹੈਗੇ ਆ ਤਿੰਨ ਪਿਸਟਲ ਜਿਹੜੇ ਰਿਕਵਰ ਕੀਤੇ ਗਏ ਜੀ, ਠੀਕ ਹੈ ਜੀ। ਔਰ ਇਹਨਾਂ ਦਾ ਬੈਕਵਰਡ ਫਾਰਵਰਡ ਲਿੰਕੇਜ ਇਹ ਪਿਸਟਲ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਤੇ ਜਾਂ ਪਹਿਲਾਂ ਕੋਈ ਵਾਰਦਾਤ ਦੇ ਵਿੱਚ ਇਹਨਾਂ ਨੇ ਵਰਤੇ ਹੈਗੇ ਆ, ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਸਫੀਸ਼ੀਐਂਟ ਰਿਮਾਂਡ ਲੈ ਕੇ ਇਹਨਾਂ ਦਾ ਇਹਨਾਂ ਕੋਲ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾਊਗੀ।